ਅਧਿਕਾਰ ਸੰਘਰਸ਼ ਪਾਰਟੀ ਪੰਜਾਬ ਦੇ ਪ੍ਰਧਾਨ ਸੁਰਿੰਦਰ ਸਿੰਘ ਭਿੰਡਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਪਾਰਟੀ ਦੀਆਂ ਗਤੀਵਿਧੀਆਂ ਨੂੰ ਤੇਜ਼ ਕਰਨ ਲਈ ਜ਼ਿਲ੍ਹਾ ਪ੍ਰਧਾਨ ਦੀ ਚੋਣ ਕਰਨ ਸੰਬੰਧੀ ਇੱਕ ਮੀਟਿੰਗ ਬਾਰਾਂਦਰੀ Patiala ਵਿਖੇ ਸੁਰਜੀਤ ਸਿੰਘ ਨਾਹਰ ਐਡਵੋਕੇਟ ਸੀਨੀਅਰ ਮੀਤ ਪ੍ਰਧਾਨ ਪੰਜਾਬ ਦੀ ਅਗਵਾਈ ਵਿੱਚ ਆਯੋਜਿਤ ਕੀਤੀ ਗਈ, ਜਿਸ ਵਿੱਚ ਜਗਦੀਸ਼ ਸਿੰਘ ਘਨੌਰ ਮੀਤ ਪ੍ਰਧਾਨ ਪੰਜਾਬ ਵੱਲੋਂ ਵਿਸ਼ੇਸ਼ ਸ਼ਮੂਲੀਅਤ ਕੀਤੀ ਗਈ। ਇਸ ਦੌਰਾਨ ਪਾਰਟੀ ਦੇ ਜ਼ਿਲ੍ਹਾ ਇਕਾਈ ਦੇ ਗਠਨ ਕਰਨ ਲਈ ਉੱਘੇ ਸਮਾਜ ਸੇਵੀ ਅਤੇ ਅੰਬੇਡਕਰਵਾਦੀ ਸ਼ਿਵਾਜੀ ਧਾਰੀਵਾਲ ਦੀ ਸਰਬਸੰਮਤੀ ਨਾਲ ਜ਼ਿਲ੍ਹਾ ਪ੍ਰਧਾਨ ਵਜੋਂ ਨਿਯੁਕਤੀ ਕੀਤੀ ਗਈ। ਇਸ ਮੌਕੇ ਸੁਰਜੀਤ ਸਿੰਘ ਨਾਹਰ ਐਡਵੋਕੇਟ ਅਤੇ ਜਗਦੀਸ਼ ਸਿੰਘ ਘਨੌਰ ਨੇ ਸਾਂਝੇ ਤੌਰ ਤੇ ਕਿਹਾ ਕਿ ਸਮਾਜ ਦੇ ਸਾਰੇ ਵਰਗਾਂ ਨੂੰ ਉਹਨਾਂ ਦੀ ਜਨਸੰਖਿਆ ਅਨੁਸਾਰ ਬਰਾਬਰ ਅਧਿਕਾਰਾਂ ਦੀ ਪ੍ਰਾਪਤੀ ਕਰਵਾਉਣਾ ਅਤੇ ਵਾਂਝੇ ਸ਼ੋਸ਼ਿਤ ਸਮਾਜ, ਮਜ਼ਦੂਰ, ਕਿਸਾਨ, ਮਹਿਲਾਵਾਂ ਦੇ ਸਸ਼ਕਤੀਕਰਨ, ਸਿੱਖਿਆ ਅਤੇ ਸਿਹਤ ਸੇਵਾਵਾਂ ਦੀ ਬਿਹਤਰੀ, ਲੋਕਤੰਤਰ ਦੀ ਮਜ਼ਬੂਤੀ, ਬਰਾਬਰ ਸਮਾਨਤਾ ਵਾਲੇ ਸਮਾਜ ਦੀ ਸਿਰਜਣਾ ਆਦਿ ਅਧਿਕਾਰ ਸੰਘਰਸ਼ ਕਮੇਟੀ ਦੇ ਉਦੇਸ਼ ਹਨ। ਉਹਨਾਂ ਕਿਹਾ ਕਿ ਸ਼ਿਵਾਜੀ ਧਾਰੀਵਾਲ ਦੇ ਵਿਚਾਰ ਪਾਰਟੀ ਦੀ ਵਿਚਾਰਧਾਰਾ ਨਾਲ ਮਿਲਦੇ ਜੁਲਦੇ ਹਨ, ਜਿਹੜੇ ਕਿ ਪਿਛਲੇ ਲੰਮੇ ਸਮੇਂ ਤੋਂ ਸਮਾਜ ਭਲਾਈ ਕਾਰਜਾਂ ਵਿੱਚ ਵੱਧ ਚੜ੍ਹ ਕੇ ਆਪਣਾ ਬਣਦਾ ਯੋਗਦਾਨ ਪਾਉਣ ਵਿੱਚ ਮੋਹਰੀ ਭੂਮਿਕਾ ਅਦਾ ਕਰਦੇ ਆ ਰਹੇ ਹਨ, ਜਿਨ੍ਹਾਂ ਦੀਆਂ ਸਮਾਜਿਕ ਸੇਵਾਵਾਂ ਨੂੰ ਮੁੱਖ ਰੱਖ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਇਸ ਮੌਕੇ ਨਵ ਨਿਯੁਕਤ ਜ਼ਿਲ੍ਹਾ ਪ੍ਰਧਾਨ ਸ਼ਿਵਾਜੀ ਧਾਰੀਵਾਲ ਨੇ ਸੀਨੀਅਰ ਆਗੂਆਂ ਨੂੰ ਯਕੀਨ ਦਿਵਾਇਆ ਕਿ ਉਹ ਜਲਦ ਹੀ ਜ਼ਿਲ੍ਹਾ ਪੱਧਰ ਤੇ ਬਾਕੀ ਅਹੁਦੇਦਾਰਾਂ ਦੀਆਂ ਨਿਯੁਕਤੀਆਂ ਕਰਨਗੇ ਅਤੇ ਹਮੇਸ਼ਾ ਇਮਾਨਦਾਰੀ ਅਤੇ ਤਨਦੇਹੀ ਨਾਲ ਪਾਰਟੀ ਹਿੱਤ ਕਾਰਜਾਂ ਨੂੰ ਸਮਰਪਿਤ ਰਹਿਣਗੇ। ਇਸ ਮੌਕੇ ਮਾਸਟਰ ਲਾਭ ਸਿੰਘ, ਅਵਤਾਰ ਸਿੰਘ ਚਮਤਕਾਰ, ਨੌਰੰਗ ਸਿੰਘ, ਮਾਸਟਰ ਗੁਰਬਚਨ ਸਿੰਘ, ਸਵਰਨ ਸਿੰਘ ਚਲਹੇੜੀ ਆਦਿ ਵੀ ਹਾਜ਼ਰ ਸਨ।
ਜੈ ਭੀਮ, ਜੈ ਭਾਰਤ। ਸੋ ਅੱਜ ਮਿਤੀ 2/8/25 ਨੂੰ ਅਧਿਕਾਰ ਸੰਘਰਸ਼ ਕਮੇਟੀ ਦੀ ਜ਼ਰੂਰੀ ਮੀਟਿੰਗ, ਪਾਰਟੀ ਦੀ ਜ਼ਰੂਰੀ ਮੀਟਿੰਗ Patiala ਵਸਨੀਕ ਦੇ ਵਿੱਚ ਹੋਈ ਤੇ Patiala ਵਸਨੀਕ SC ST ਨੂੰ ਜੋੜਨ ਲਈ ਵਿਚਾਰ ਵਟਾਂਦਰਾ ਹੋਇਆ ਕਿ ਕੈਡਰ ਕੈਂਪ ਪ੍ਰਤੀ ਅਤੇ ਸਹੀ ਸੋਚ ਬਾਰੇ ਦੱਸਣਾ ਅਤੇ ਮੀਟਿੰਗ ਦੀ ਪ੍ਰਧਾਨਗੀ ਸਰਦਾਰ ਸੁਰਜੀਤ ਸਿੰਘ ਐਡਵੋਕੇਟ ਸਾਹਿਬ ਨੇ ਕੀਤੀ ਅਤੇ ਅਨੁਸ਼ਾਸਨ ਜ਼ਰੂਰੀ ਰੱਖਿਆ ਔਰ Patiala ਦੀ ਜ਼ਿਲ੍ਹਾ ਕਮੇਟੀ ਸਮਾਜ ਅਤੇ ਲੋਕਾਂ ਦੀ ਸਹੀ ਸੋਚ ਨੂੰ ਅੱਗੇ ਲਿਜਾਣ ਵਾਸਤੇ ਅੱਜ ਅਧਿਕਾਰ ਸੰਘਰਸ਼ ਪਾਰਟੀ ਦੀ ਮੀਟਿੰਗ ਹੋਈ।
ਐਡਵੋਕੇਟ ਸੁਰਜੀਤ ਸਿੰਘ ਨਾਹਰ।
ਸੁਰਜੀਤ ਸਿੰਘ ਜੀ, ਦੱਸੋ ਆਪਣਾ, ਅੱਜ ਮੀਟਿੰਗ ਵੀ ਕੀਤੀ ਗਈ ਹੈ ਤੇ ਸ਼ਿਵਾ ਜੀ ਨੂੰ ਵੀ, ਸ਼ਿਵਾਜੀ ਧਾਰੀਵਾਲ ਸਾਹਿਬ ਬੈਠੇ ਨੇ, ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਜੀ ਵਜੋਂ ਤੁਸੀਂ ਮਤਲਬ ਕਿ ਅਹੁਦੇਦਾਰੀ ਦਿੱਤੀ ਹੈ ਤੇ ਹੋਰ ਵੀ ਅਹੁਦੇਦਾਰ ਇੱਥੇ ਵਿਰਾਜਮਾਨ ਨੇ। ਕੀ ਕਹਿਣਾ ਚਾਹੋਗੇ ਤੁਸੀਂ ਸ਼ਿਵਾ ਜੀ ਦੇ ਬਾਰੇ ਜੀ?
ਪਹਿਲਾਂ ਤਾਂ ਜੀ ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਵੀ ਤੁਹਾਡੇ ਮੀਡੀਏ ਰਾਹੀਂ ਅਸੀਂ ਸਾਡੀ ਪਾਰਟੀ ਦਾ ਆਗਾਜ਼ ਕਰ ਰਹੇ ਹਾਂ।
ਥੋੜ੍ਹਾ ਜਿਹਾ ਉੱਚਾ ਬੋਲਿਓ। ਹਾਂਜੀ। ਹਾਂਜੀ।
ਬਾਕੀ ਜੀ ਜਿਹੜੀ ਸਾਡੀ ਪਾਰਟੀ ਹੈ ਅਧਿਕਾਰ ਸੰਘਰਸ਼ ਪਾਰਟੀ, ਇਸ ਨੂੰ ਅਸੀਂ ਤਾਂ ਹੋਂਦ 'ਚ ਆਉਣ ਲਿਆਂਦਾ ਹੈ ਤਾਂ ਕਿ ਜੋ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀਆਂ ਨੀਤੀਆਂ ਸੀ ਉਹਨਾਂ ਨੂੰ ਅੱਜ ਤੱਕ ਕਿਸੇ ਵੀ ਪਾਰਟੀ ਨੇ ਸਹੀ ਤਰੀਕੇ ਨਾਲ ਲਾਗੂ ਨਹੀਂ ਕੀਤਾ ਅਤੇ ਨਾ ਹੀ ਸਾਡੇ ਤੇ ਉਹਨਾਂ ਪੂਰੇ ਅਧਿਕਾਰ ਸਾਨੂੰ ਮਿਲ ਸਕੇ ਨੇ।
ਇਸ ਲਈ ਅਸੀਂ ਇਹ ਪਾਰਟੀ ਹੋਂਦ ਵਿੱਚ ਲਿਆਂਦੀ ਅਤੇ ਹੁਣ ਅਸੀਂ ਸਾਡੇ ਸਮਾਜ ਨੂੰ, ਗਰੀਬ ਸਮਾਜ ਨੂੰ, ਜਿੰਨੇ ਪੰਜਾਬ, ਇਹ ਇੱਕ ਜਿਹੜੀ ਪਾਰਟੀ ਹੈ ਇਹ ਕਿਸੇ ਇੱਕ ਕੌਮ ਦੀ ਨਹੀਂ ਹੈ, ਇਹ ਕਿਸੇ ਇੱਕ ਵਰਗ ਦੀ ਨਹੀਂ ਹੈ।
ਕਿਸੇ ਇੱਕ ਵਰਗ ਦੀ ਨਹੀਂ।
ਇਹ ਜੋ ਸਾਡੇ ਲੋਕ ਪਛੜ ਗਏ, ਭਾਵੇਂ ਉਹ ਕਿਸੇ ਵੀ ਕਾਸਟ ਦਾ ਹੋਵੇ, ਜਿਹੜੇ ਗਰੀਬ ਰਹਿ ਗਏ, ਜੋ ਜਿਨ੍ਹਾਂ ਨੂੰ ਪੂਰੇ ਅਧਿਕਾਰ ਨਹੀਂ ਮਿਲ ਸਕੇ, ਜਿਨ੍ਹਾਂ ਨੂੰ ਪੂਰੇ ਹੱਕ ਨਹੀਂ ਮਿਲ ਸਕੇ, ਉਹਨਾਂ ਨੂੰ ਅਸੀਂ ਪੂਰੇ ਅਧਿਕਾਰ ਅਤੇ ਹੱਕ ਦਿਵਾਉਣ ਵਾਸਤੇ ਇਹ ਪਾਰਟੀ ਨੂੰ ਦਾ ਆਗਾਜ਼ ਕੀਤਾ। ਅਤੇ ਹੁਣ ਅਸੀਂ ਹਰੇਕ ਜ਼ਿਲ੍ਹੇ ਵਿੱਚ, ਮੈਂ ਜ਼ਿਲ੍ਹੇ ਦਾ ਪੰਜਾਬ ਦਾ ਸੀਨੀਅਰ ਵਾਈਸ ਪ੍ਰਧਾਨ ਹਾਂ ਅਤੇ ਮੇਰੇ ਨਾਲ ਆਪਣਾ ਜਗਦੀਸ਼ ਘਨੌਰ ਜੀ, ਇਹ ਸਾਡੇ ਆਲ ਇੰਡੀਆ ਦੇ ਵਾਈਸ ਪ੍ਰਧਾਨ ਬੈਠੇ ਨੇ। ਅਤੇ ਅੱਜ ਅਸੀਂ ਪਟਿਆਲੇ ਦੇ ਵਿੱਚ ਸ਼ਿਵਾਜੀ ਧਾਰੀਵਾਲ ਸਾਹਿਬ ਨੂੰ ਜ਼ਿਲ੍ਹੇ ਦੇ ਅਸੀਂ ਪ੍ਰਧਾਨ ਨਿਯੁਕਤ ਕੀਤਾ ਜੀ, ਤਾਂ ਕਿ ਇਸ ਪਾਰਟੀ ਨੂੰ ਇਹ ਅੱਗੇ ਵਧਾ ਸਕਣ। ਹੁਣ ਅੱਗੇ ਇਹਨਾਂ ਨੇ ਇਸ ਜ਼ਿਲ੍ਹੇ ਦੀ ਟੀਮ ਤਿਆਰ ਕਰਨੀ ਹੈ, ਜਿਹਦੇ ਵਿੱਚ ਇਹਨਾਂ 20-25 ਮੈਂਬਰ ਹੋਣਗੇ ਇਹਨਾਂ ਦੇ, ਇਹ ਉਹਨਾਂ ਦੀ ਪ੍ਰਤੀਨਿਧਤਾ ਕਰਨਗੇ ਅਤੇ ਸਾਡੇ ਆਪਣਾ ਪਾਰਟੀ ਨੂੰ ਅੱਗੇ ਵਧਾਉਣਗੇ।
ਮੇਰਾ ਨਾਮ ਜਗਦੀਸ਼ ਸਿੰਘ ਘਨੌਰ। ਪਾਰਟੀ ਦੀ ਜਿਹੜੀ ਵਿਚਾਰਧਾਰਾ ਬਾਬਾ ਸਾਹਿਬ ਅੰਬੇਦਕਰ ਦੇ ਪ੍ਰੀਨਿਰਮਾਣ ਦਿਵਸ ਤੋਂ ਬਾਅਦ ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਆਈਡੀਓਲੋਜੀ ਸੀ, ਉਹਨੂੰ ਮੋਸਟਲੀ ਕਿਸੇ ਵੀ ਪਾਰਟੀ ਨੇ ਅੱਗੇ ਨਹੀਂ ਤੋਰਿਆ, ਜਿਸ ਸਦਕੇ ਅੱਜ ਦੇਸ਼ ਦੇ ਘੱਟੋ ਘੱਟ 75 ਸਾਲ ਬਾਅਦ ਵੀ ਅੱਜ ਦਲਿਤ ਲੋਕਾਂ ਦੀ ਹਾਲਤ ਬਦ ਨਾਲੋਂ ਬਦਤਰ ਹੋ ਚੁੱਕੀ ਆ। ਅਸੀਂ ਪਿੰਡਾਂ ਵਿੱਚ ਜਾਂਦੇ ਹਾਂ, ਪਿੰਡਾਂ ਦੇ ਅੰਦਰ ਹਾਲਾਤ ਇਸ ਕਸਰ 'ਤੇ ਬਣ ਰਹੇ ਨੇ ਕਿ ਮੁੜ ਕੇ ਅਸੀਂ ਜਿਸ ਜਿਸ ਗਟਰ 'ਚੋਂ ਅਸੀਂ ਨਿਕਲ ਕੇ ਆਏ ਸੀ 5000 ਸਾਲ ਪਹਿਲਾਂ, ਮੈਨੂੰ ਐਉਂ ਲੱਗਦਾ ਵੀ ਅਸੀਂ ਮੁੜ ਕੇ ਫਿਰ ਉਸੇ ਪਾਸੇ ਨੂੰ ਅਸੀਂ ਜਾ ਰਹੇ ਹਾਂ, ਕਿਉਂਕਿ ਦੇਸ਼ ਦੀ ਜਿਹੜੀ ਰਾਜ ਕਰਨ ਵਾਲੀ ਜਿਹੜੀ ਧਿਰ ਆ, ਉਹ ਅੱਜ ਦੇਸ਼ ਦੇ ਅੰਦਰ ਮਨੂ ਸਿਮਰਤੀ ਲਾਗੂ ਕਰਨ ਦੀ ਵੱਲ ਬਹੁਤ ਉਤਾਵਲੀ ਆ ਔਰ ਹਿੰਦੁਸਤਾਨ ਦਾ ਜਿਹੜਾ Constitution of India ਨੂੰ ਉਹ ਬਦਲਣ ਦੀ ਤਾਕਤ ਆ। ਉਹਨਾਂ ਕੋਲ ਪੂਰਾ ਬਹੁਮਤ ਹੈ ਆ, ਬਟ ਅੱਜ ਸਥਿਤੀ ਇਹ ਆ, ਜੇਕਰ ਲੋਕ ਸੰਗਠਿਤ ਨਾ ਹੋਏ ਤਾਂ ਹਾਲਾਤ ਬਦ ਨਾਲੋਂ ਬਦਤਰ ਹੋ ਜਾਣਗੇ। ਮੁੜ ਕੇ ਸਾਨੂੰ ਉਸੇ ਪਾਸੇ 'ਚ ਜਾਣਾ ਪੈ ਜਾਊਗਾ ਜਿਹੜਾ ਜਿਸ ਚੋਂ ਵਰਗੀਕਰਨ ਚੋਂ ਅਸੀਂ ਨਿਕਲ ਕੇ ਆਏ ਸੀ, ਸਾਨੂੰ ਉਸੇ ਵਰਗੀਕਰਨ ਦੇ ਅੰਦਰ ਧੱਕ ਦਿੱਤਾ ਜਾਊਗਾ। ਇਸ ਲਈ ਜ਼ਰੂਰੀ ਅਸੀਂ ਦੇਖਦੇ ਹਾਂ ਪਿੰਡਾਂ ਦੇ ਅੰਦਰ, ਵੱਖ-ਵੱਖ ਪਿੰਡਾਂ ਦੇ ਅੰਦਰ ਹਰ ਰੋਜ਼ ਸਵੇਰ ਤੋਂ ਸ਼ਾਮ ਤੱਕ ਅਸੀਂ ਦੇਖਦੇ ਹਾਂ ਕਿਤੇ ਝੂਠੇ ਐਨਕਾਊਂਟਰ ਕੀਤੇ ਜਾ ਰਹੇ ਨੇ। ਜਿਹੜਾ ਕੋਈ ਸੱਚ ਬੋਲਦਾ, ਸੱਚ ਬੋਲਣ ਦੇ ਖਿਲਾਫ ਝੂਠੇ ਪਰਚੇ ਦਰਜ ਕੀਤੇ ਜਾਂਦੇ ਨੇ। ਔਰ ਇੱਥੇ ਹੀ ਬਸ ਨਹੀਂ, ਔਰਤਾਂ ਦੀ ਹਾਲਤ ਜਿਹੜੀ ਆ ਬਦ ਨਾਲੋਂ ਬਦਤਰ ਹੋ ਚੁੱਕੀ ਆ। ਰੁਜ਼ਗਾਰ ਨਾਮ ਦੀ ਕੋਈ ਚੀਜ਼ ਰਹੀ ਨਹੀਂ। ਅਸੀਂ ਕੋਸ਼ਿਸ਼ ਕਰ ਰਹੇ ਹਾਂ, ਸਾਡੀ ਪਾਰਟੀ ਸੰਘਰਸ਼ ਕਰ ਰਹੀ ਆ ਆਲ ਇੰਡੀਆ ਪੱਧਰ 'ਤੇ ਦਬੇ ਕੁਚਲੇ ਲੋਕਾਂ ਦੇ ਹੱਕ ਹਕੂਕ ਦਿਵਾਉਣ ਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਉਹਨਾਂ ਦੀ ਮਦਦ ਕੀਤੀ ਜਾਏ। ਔਰ ਆਉਣ ਵਾਲੇ ਇਲੈਕਸ਼ਨ ਦੇ ਅੰਦਰ ਅਸੀਂ ਕੋਸ਼ਿਸ਼ ਕਰਾਂਗੇ, ਅਸੀਂ ਵੱਧ ਤੋਂ ਵੱਧ ਪੰਜਾਬ ਦੇ ਅੰਦਰ ਬੰਦੇ ਖੜ੍ਹੇ ਕਰਕੇ ਅਸੀਂ ਕੋਸ਼ਿਸ਼ ਕਰਾਂਗੇ ਵੀ ਸਾਡੀ ਸਰਕਾਰ ਬਣੇ ਔਰ ਅਸੀਂ ਉਹ ਨੀਤੀਆਂ ਲਾਗੂ ਕਰੀਏ ਜਿਨ੍ਹਾਂ ਦੇ ਨਾਲ, ਜਿਹਦੇ 'ਚ ਰੁਜ਼ਗਾਰ ਦੀ ਗੱਲ ਹੋਵੇ, ਜਿਹਦੇ ਐਜੂਕੇਸ਼ਨ ਦੀ ਗੱਲ ਹੋਵੇ, ਜਿਹਦੇ 'ਚ ਸਿਹਤ ਸੇਵਾਵਾਂ ਦੀ ਗੱਲ ਹੋਵੇ, ਜਿਹਦੇ 'ਚ ਮਤਲਬ ਇਨਸਾਨ ਨੂੰ ਜਿਊਣ ਦਾ ਹੱਕ ਹੋਵੇ, ਇਹੋ ਜਿਹੀ ਮਤਲਬ ਅਸੀਂ ਵਿਚਾਰਧਾਰਾ ਨੂੰ ਅਸੀਂ ਲੈ ਕੇ ਤੁਰ ਰਹੇ ਹਾਂ ਔਰ ਕੋਸ਼ਿਸ਼ ਕਰ ਰਹੇ ਹਾਂ ਪੰਜਾਬ ਦੇ ਅੰਦਰ ਵੱਧ ਤੋਂ ਵੱਧ ਏਰੀਏ 'ਚ ਅਸੀਂ ਬੰਦੇ ਜਿਤਾ ਕੇ ਵਿਧਾਨ ਸਭਾ 'ਚ ਭੇਜੀਏ, ਜਿਹੜੇ ਸਾਡੇ ਲੋਕਾਂ ਦੀ ਹੱਕ ਹਕੂਕ ਦੀ ਗੱਲ ਕਰ ਸਕਣ।
ਮੇਰਾ ਨਾਮ ਸ਼ਿਵਾਜੀ ਧਾਰੀਵਾਲ।
ਸ਼ਿਵਾਜੀ ਧਾਰੀਵਾਲ ਜੀ, ਤੁਹਾਨੂੰ ਅਧਿਕਾਰ ਸੰਘਰਸ਼ ਪਾਰਟੀ ਵੱਲੋਂ ਜ਼ਿਲ੍ਹੇ ਦੀ ਕਮਾਂਡ ਸੌਂਪੀ ਗਈ ਹੈ, ਠੀਕ ਹੈ ਜੀ, ਤੇ ਤੁਹਾਨੂੰ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਤਾਂ ਕੀ ਮਤਲਬ ਕਿ ਤੁਸੀਂ ਤੁਹਾਡਾ ਰੁਝਾਨ ਮਤਲਬ ਇੱਧਰ ਨੂੰ ਕਿਵੇਂ ਹੋਇਆ ਵੀ ਪਾਰਟੀ ਕਿਉਂ ਜੁਆਇਨ ਕੀਤੀ ਤੁਸੀਂ, ਉਹਦਾ ਕਾਰਨ ਕੀ ਹੈ?
ਮੈਂ ਅਧਿਕਾਰ ਸੰਘਰਸ਼ ਪਾਰਟੀ ਇਸ ਕਰਕੇ ਜੁਆਇਨ ਕੀਤੀ ਹੈ ਕਿ ਮੈਂ ਦੇਖਿਆ ਕਿ ਜਿਹੜੇ ਵੰਚਿਤ ਸਮਾਜ ਹੈ, ਦਬੇ ਕੁਚਲੇ ਸਮਾਜ ਸਾਡਾ, ਉਸ ਨੂੰ ਮਤਲਬ ਕਿ ਬਹੁਤ ਜ਼ਿਆਦਾ ਦਬਾਇਆ ਜਾਂਦਾ, ਅਧਿਕਾਰਾਂ ਤੋਂ ਵੰਚਿਤ ਰੱਖਿਆ ਜਾਂਦਾ ਤੇ ਅਧਿਕਾਰਾਂ ਦੇ ਲਈ ਸਾਨੂੰ ਇੱਕ ਸੰਘਰਸ਼ ਕਰਨਾ ਪਏਗਾ। ਤੇ ਜੋ ਇਸ ਦਾ ਨਾਂ ਰੱਖਿਆ ਅਧਿਕਾਰ ਸੰਘਰਸ਼ ਪਾਰਟੀ, ਬਹੁਤ ਅੱਛਾ ਨਾਂ ਰੱਖਿਆ ਔਰ ਬੜੇ ਸੂਝਵਾਨ ਸਾਡੇ ਸੀਨੀਅਰਸ ਨੇ ਮੈਨੂੰ ਇਸ ਯੋਗ ਸਮਝਿਆ ਕਿ ਵੀ ਜ਼ਿਲ੍ਹੇ ਦੀ ਪ੍ਰਧਾਨਗੀ ਮੈਂ ਕਰ ਸਕਾਂ ਤੇ ਮੈਂ ਵੀ ਆਪਣੇ ਸੀਨੀਅਰਸ ਦਾ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਮੈਨੂੰ ਇਸ ਯੋਗ ਸਮਝਿਆ। ਔਰ ਅਸੀਂ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ ਇਹ ਪੈਗਾਮ ਦੇਵਾਂਗੇ ਕਿ ਘਰ ਘਰ ਦੇਣਾ ਇਹ ਪੈਗਾਮ, ਸਿੱਖਿਆ, ਸਿੱਖਿਆ ਤੇ ਸਨਮਾਨ। ਸੋ ਸਿੱਖਿਆ ਨੂੰ ਅੱਜ ਕੱਲ੍ਹ ਖੋਇਆ ਜਾ ਰਿਹਾ ਹੈ, ਸੋ ਉਸ ਨੂੰ ਵੀ ਬਚਾਉਣਾ ਹੈ ਔਰ ਜਿਹੜੇ ਸਾਡੇ ਅਧਿਕਾਰ ਨੇ, ਸਾਡੇ ਹੱਕ ਹੈ, ਉਹ ਵੀ ਉਹਨਾਂ ਦੇ ਲਈ ਵੀ ਅਸੀਂ ਸੰਘਰਸ਼ ਕਰਨਾ ਤੇ ਜੇ ਅਸੀਂ ਇਕੱਠੇ ਹੋਵਾਂਗੇ ਤਾਂ ਹੀ ਅਸੀਂ ਇਹ ਸੰਘਰਸ਼ ਕਰ ਸਕਦੇ ਹਾਂ। ਸੋ ਇਸ ਲਈ ਅਸੀਂ ਆਪਣੇ ਸਾਰੇ ਸਮਾਜ ਨੂੰ ਜੋੜਾਂਗੇ ਤੇ ਪਟਿਆਲੇ ਦੇ ਵਿੱਚ ਅਸੀਂ ਆਪਣੀ ਪੂਰੀ ਜ਼ਿੰਮੇਵਾਰੀ ਸਮਝ ਕੇ ਜਿੰਨੀਆਂ ਵੀ ਵੱਧ ਤੋਂ ਵੱਧ ਕਲੋਨੀਆਂ ਨੂੰ ਅਸੀਂ ਮਿਲ ਸਕੇ, ਕਲੋਨੀਆਂ 'ਚ ਜਾ ਕੇ ਔਰ ਲੋਕਾਂ ਨੂੰ ਇਕੱਠ ਕਰਕੇ ਇੱਕ ਬਹੁਤ ਵੱਡਾ ਸੰਗਠਨ ਤਿਆਰ ਕਰਾਂਗੇ। ਇਸ ਤੋਂ ਇਲਾਵਾ ਅਸੀਂ ਪਿੰਡਾਂ ਦੀ ਹਾਲਤ ਦੇਖਦੇ ਹਾਂ, ਪਿੰਡਾਂ ਦੇ ਵਿੱਚ ਵੀ ਬੜੀ ਨਾਜ਼ੁਕ ਹਾਲਤ ਹੈ ਔਰ ਉਹਨਾਂ ਨੂੰ ਵੀ ਆਪਣੇ ਅਧਿਕਾਰਾਂ ਬਾਰੇ ਸੰਘਰਸ਼ ਕਰਨ ਬਾਰੇ ਅਸੀਂ ਜਾਗਰਿਤ ਕਰਾਂਗੇ ਔਰ ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ ਔਰ ਉਹਨਾਂ ਦੇ ਹਾਲਾਤ ਨੂੰ ਤਾਂ ਹੀ ਅਸੀਂ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ ਦਾ ਨਾਅਰੇ ਨੂੰ ਤਾਂ ਹੀ ਅਸੀਂ ਕਾਮਯਾਬ ਕਰ ਸਕਦੇ ਹਾਂ ਜੇ ਆਪਾਂ ਅਧਿਕਾਰਾਂ ਦੇ ਲਈ ਇੱਕੋ ਜਮਾਤ ਵਿੱਚ ਇੱਕੋ ਜਗ੍ਹਾ ਇਕੱਠੇ ਹੋਈਏ, ਅਧਿਕਾਰ ਸੰਘਰਸ਼ ਪਾਰਟੀ ਬਣਾ ਕੇ ਚੱਲੀਏ।